ਜੋਗੀ ਬਾਬਾ ਬਾਲਕ ਨਾਥ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਤੇ ਜਦੋਂ ਆਪਾਂ ਗੁਫਾ ਤੋਂ ਆਉਂਦੇ ਆ, ਸ਼ਾਹਤਲਾਈ ਤੋਂ ਆਉਂਦੇ ਆ, ਤੇ ਬੜਸਰ ਪਹੁੰਚਣ ਤੋਂ ਪਹਿਲਾਂ ਬੜਸਰ ਦਾ ਪੂਰੇ ਚੌਂਕ ਆ ਗਿਆ ਅਹ ਇੱਥੇ, ਤੇ ਉਸ ਤੋਂ ਪਹਿਲਾਂ ਹੀ ਰਾਈਟ ਹੈਂਡ ਜਦੋਂ ਸ਼ਾਹਤਲਾਈ ਤੋਂ ਆਉਂਦੇ ਆ ਤੇ ਇਹ ਹੈਗਾ ਆ ਠਾਣਾ। ਹਾਂਜੀ, ਠਾਣਾ। ਇੱਥੇ ਬਾਬਾ ਬਾਲਕ ਨਾਥ ਜੀ ਨੂੰ ਲਿਆਂਦਾ ਗਿਆ ਸੀ। ਕਿਉਂ ਲਿਆਂਦਾ ਗਿਆ ਸੀ, ਪੂਰੀ ਹਿਸਟਰੀ ਤੁਹਾਨੂੰ ਦੱਸਦੇ ਆ। ਕਾਫੀ ਸੰਗਤਾਂ ਨੂੰ ਹਜੇ ਮੈਨੂੰ ਲੱਗਦਾ ਇਹ ਨਹੀਂ ਪਤਾ ਹੋਣਾ ਵੀ ਇਹ ਠਾਣਾ ਬੜਸਰ ਦੇ ਵਿੱਚ ਆ। ਤੇ ਬੜੀ ਮਿਹਨਤ ਕੀਤੀ ਹੈ ਇਹ ਠਾਣਾ ਲੱਭਣ ਲਈ, ਬੜੇ ਬੜੇ ਬੰਦਿਆਂ ਨਾਲ ਗੱਲ ਕੀਤੀ, ਬੜੇ ਸਿਆਣਿਆਂ ਨਾਲ ਹੋਈ ਗੱਲ, ਫਿਰ ਸਾਨੂੰ ਇਹ ਠਾਣੇ ਬਾਰੇ ਪਤਾ ਲੱਗਾ ਆ। ਇਹ ਹੈਗਾ ਬੜਸਰ ਦਾ ਠਾਣਾ ਜਿੱਥੇ ਬਾਬਾ ਬਾਲਕ ਨਾਥ ਜੀ ਨੂੰ ਲੈ ਕੇ ਆਏ ਸੀਗੇ। ਕਿਉਂ ਲੈ ਕੇ ਆਏ ਸੀ, ਇਹ ਪੂਰੇ ਇਤਿਹਾਸ ਬਾਰੇ ਜਾਣਕਾਰੀ ਦਵਾਂਗੇ ਤੁਹਾਨੂੰ। ਤੇ ਜਦੋਂ ਬਾਬਾ ਬਾਲਕ ਨਾਥ ਜੀ ਮਾਤਾ ਰਤਨੋ ਦੀਆਂ ਗਊਆਂ ਚਾਰਦੇ ਹੁੰਦੇ ਸੀਗੇ ਤੇ ਗਊਆਂ ਚਰਨ ਲੱਗ ਪੈਂਦੀਆਂ ਹੁੰਦੀਆਂ ਸੀ, ਤਾਂ ਬਾਬਾ ਜੀ ਸਮਾਧੀ ਵਿੱਚ ਲੀਨ ਰਹਿੰਦੇ ਸੀਗੇ। ਤੇ ਉਸ ਵੇਲੇ ਗਊਆਂ ਨੇ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਫਸਲਾਂ ਸੀਗੀਆਂ ਉਹ ਉਜਾੜ ਦਿੱਤੀਆਂ ਸੀਗੀਆਂ, ਤੇ ਜ਼ਿਮੀਂਦਾਰਾਂ ਨੇ ਮਾਤਾ ਰਤਨੋ ਨੂੰ ਉਲਾਂਭਾ ਦਿੱਤਾ ਤੇ ਫਿਰ ਥਾਣੇ ਸ਼ਿਕਾਇਤ ਕੀਤੀ ਤੇ ਫਿਰ ਬਾਬਾ ਜੀ ਨੂੰ ਇੱਥੇ ਲਿਆਂਦਾ ਗਿਆ। ਉਸ ਤੋਂ ਬਾਅਦ ਜਦੋਂ ਦੁਬਾਰਾ ਜਾ ਕੇ ਦੇਖਿਆ ਗਿਆ, ਇੱਥੋਂ ਥਾਣੇਦਾਰ ਗਿਆ ਤੇ ਉਹਨਾਂ ਨੇ ਦੇਖਿਆ ਤੇ ਜਿਹੜੀਆਂ ਫਸਲਾਂ ਸੀਗੀਆਂ ਪਹਿਲਾਂ ਨਾਲੋਂ ਵੀ ਜ਼ਿਆਦਾ ਹਰੀਆਂ ਭਰੀਆਂ ਸੀਗੀਆਂ। ਤੇ ਬਾਬਾ ਜੀ ਦਾ ਇਹ ਕੌਤਕ ਦੇਖ ਕੇ ਸਾਰੇ ਬਾਬਾ ਜੀ ਦੇ ਚਰਨੀ ਪੈ ਗਏ ਤੇ ਮਾਤਾ ਰਤਨੋ ਨੇ ਵੀ ਬਾਬਾ ਜੀ ਤੋਂ ਮਾਫੀ ਮੰਗੀ ਸੀ, ਬਟ ਨਹੀਂ, ਬਾਬਾ ਜੀ ਫਿਰ ਸ਼ਾਹ ਤਲਾਈ ਨੂੰ ਛੱਡ ਕੇ ਦਿਓਟ ਸਿੱਧ ਗੁਫਾ 'ਚ ਵਾਸ ਕਰ ਗਏ ਸੀਗੇ ਮੋਰ ਤੇ ਸਵਾਰ ਹੋ ਕੇ। ਤੇ ਇਹ ਉਹ ਠਾਣਾ ਆ ਜਿੱਥੇ ਬਾਬਾ ਜੀ ਨੂੰ ਲੈ ਕੇ ਆਏ ਸੀਗੇ। ਤੇ ਮੇਰਾ ਫਰਜ਼ ਸੀ, ਮੈਨੂੰ ਲੱਗਾ ਵੀ ਇਹ ਦਿਖਾਉਣਾ ਚਾਹੀਦਾ ਆ, ਮੈਂ ਕਿਤੇ ਵੀਡੀਓ ਵਿੱਚ ਦੇਖੀ ਨਹੀਂ ਸੀਗੀ ਤਾਂ ਕਰਕੇ। ਤੇ ਜੇ ਤੁਸੀਂ ਇੱਥੇ ਪਹਿਲਾਂ ਆਏ ਆ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਜੇ ਨਹੀਂ ਆਏ ਤਾਂ ਵੀ ਜ਼ਰੂਰ ਦੱਸਿਓ। ਤੇ ਇਹਦਾ ਨਾਂ ਹੈਗਾ ਗਊਆਂ ਦਾ ਫਾਟਕ, ਗਊਆਂ ਦਾ ਫਾਟਕ ਬੜਸਰ। ਤੇ ਬਾਕੀ ਆਪਣੇ ਵਿਊ ਜ਼ਰੂਰ ਦੱਸਿਓ। ਜੈ ਬਾਬਾ ਜੀ ਦੀ।